ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਕਰ ਰਿਹਾ ਸਾਂਝੀਆਂ ਵੀਰ। ਔਰ ਪਹਿਲੀ ਖਬਰ ਜਿਹੜੀ ਥਾਰੇ ਗੈਲ ਮੈਂ ਸਾਂਝੀ ਕਰ ਰਿਹਾ ਵੀਰ, ਯੋ ਕਹਿ ਲੋ ਵੀ ਹਾਥੀ ਵਾਲੀ ਜਿਹੜੀ ਬੀਬੀ, ਯੋ ਭੈਣ ਮਾਇਆਵਤੀ, ਯੋ ਕਹਿ ਰਹੀ ਵੀ ਯੋ ਮਾਰਾ ਹਾਥੀ ਨਾ ਇਬ ਜੰਮੂ ਕਸ਼ਮੀਰ ਕੇ ਵਿੱਚ ਮੈਂ ਕੱਲਾ ਹੀ ਚਲੇਗਾ। ਯੂਪੀ ਮਾ ਕੱਲਾ ਚੱਲਿਆ ਤਾ, ਦਿੱਲੀ ਮਾ ਚੱਲਿਆ ਕੱਲਾ, ਇਬ ਯੋ ਪੰਜਾਬ ਕੇ ਵਿੱਚ ਮਾ ਵੀ ਇਹਨਾਂ ਨੇ ਕੱਲਾ ਚਲਾ ਕੇ ਦੇਖਿਆ। ਕੱਲ ਹੀ ਉਹ ਕਹਿ ਰਹੇ ਤੇ ਕਹਾ ਹਮਾਰੀ ਪਾਰਟੀ ਆਪਣੀ, ਪਰ ਉੱਥਾ ਚਲੀ ਨਹੀਂ ਗੱਲ ਵੀਰ। ਇਬ ਅਸੈਂਬਲੀ ਚੋਣਾਂ ਜੰਮੂ ਕਸ਼ਮੀਰ ਦੇ ਵਿੱਚ ਮੈਂ ਹਾਥੀ ਵਾਲੇ ਕਹਿ ਰਹੇ ਕਹਾ ਆਪਾਂ ਕੱਲੇ ਲੜेंगे, ਔਰ ਹਰਿਆਣੇ ਕੇ ਵਿੱਚ ਮੈਂ ਕਹਾ ਐਨਐਲਯੂ ਗੈਲ ਕਹਾ ਗੱਠਜੋੜ ਕਰ ਕਾ ਕਹਾ ਹਮਾਰੀ ਪਾਰਟੀ ਕਹਾ ਉੱਥਾ ਵੋਟਾਂ ਲੜੇਗੀ। ਯੋ ਭੈਣ ਮਾਇਆਵਤੀ ਕਹਿ ਰਹੀ। ਔਰ ਤੁਹਾਨੂੰ ਪਤਾ ਵੀ ਬਸਪਾ ਕੀ ਮੁਖੀ ਭੈਣ ਮਾਇਆਵਤੀ ਔਰ ਇਹ ਜੰਮੂ ਕਸ਼ਮੀਰ ਦੀਆਂ ਵੋਟਾਂ ਕਹਿ ਰਹੇ ਇਕੱਲੇ ਲੜਨੀਆਂ ਮੰਨ ਹੈ। ਇਹ ਪੰਜਾਬ ਕੇ ਵਿੱਚ ਮੈਂ ਦੇਖ ਲਿਓ ਐਤਕੀ ਕਿਆ ਇਨਕੀ ਕਿਉਂ ਖਿਚੜੀ ਹੋਈ ਥਾਨਾ ਦੇਖੀ ਵੀਰ। ਇਹ ਜਿਹੜੀ ਜਿਮਨੀ ਚੋਣ ਹੋ ਘਾਟੀ ਜਲੰਧਰ ਕੇ ਵਿੱਚ, ਉਧਰ ਤੋਂ ਸੁਖਬੀਰ ਬਾਦਲ ਕਹਿ ਗਿਆ ਕਹਾ ਵੀ ਬਸਪਾ ਕੇ ਹਮਾਰੀ ਪੱਕੀ ਆੜੀ, ਉਧਰ ਅਕਾਲੀ ਦਲ ਦਾ ਬੰਦਾ ਖੜਾ ਕਰਤਿਆ, ਬਾਅਦ ਮੈਂ ਇਹਨਾਂ ਨੇ ਸਮਰਥਨ ਪਿੱਛਾ ਖਿੱਚ ਲਿਆ। ਅਕਾਲੀ ਦਲ ਵਾਲਾ ਬੰਦਾ ਵਿਚਾਰਾ ਜਿਹੜੀ ਬੀਬੀ ਖੜੀ ਸੀ ਉੱਥਾ ਬਾਹਰ ਹੈਗੀ ਕੱਲੀ। ਔਰ ਦੇਖ ਲਿਓ ਵਾਹ ਬਾਰਾਂ ਸੌ ਲੈ ਗਏ ਤੇ ਹਾਥੀ ਵਾਲੇ ਵਿਚਾਰੇ ਸੱਤ ਸੌ ਵੋਟਾਂ ਵੀ ਖੜ ਗਏ ਵਿਚਾਰੇ। ਦੱਸ ਤੇ ਜਿਹੜਾ ਹਾਥੀ ਵਾਲਾ ਖੜਾ ਤਾ ਵਾ ਉਹ ਵਾਹ ਕਹਿ ਰਿਹਾ ਕਹਾ ਵੀਰ ਹਮਾਨੇ ਤੋਂ ਕਹਾ ਵੀਰ ਮਨ ਤਾਂ ਖੁਸ਼ੀ ਬੜੀ ਹੋ ਰਹੀ, ਸੁਖਬੀਰ ਬਾਦਲ ਮਾਰੇ ਗੈਲ ਖੜਿਆ। ਇਹ ਦੱਸੋ ਇਸਕਾ ਕਿਆ ਰਿਜ਼ਲਟ ਕੱਢ ਕੇ ਦਿਖਾ ਮੈਂ। ਆਰ ਬੀਬੀ ਕਹਿ ਰਹੀ ਕਹਾ ਵੀਰ ਵੀ ਐਲਾਨ ਕਰਤਾ। ਇਸ ਤੇ ਬਾਅਦ ਕਹਾ ਵੀ ਉੱਤਰ ਪ੍ਰਦੇਸ਼ ਕੇ ਵਿੱਚ ਮੈਂ ਯੋ ਯੋ ਕਹਾ ਵੀ ਸੋਸ਼ਲ ਮੀਡੀਆ ਕੇ ਉੱਪਰ ਪੋਸਟ ਪਾਈ, ਉੱਤਰ ਪ੍ਰਦੇਸ਼ ਕੀ ਯੂ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੀ ਹੈ ਬੀਬੀ ਮਾਇਆਵਤੀ। और वह कह रहे कहा भी जम्मू कश्मीर में केंद्र शासित प्रदेश जम्मू कश्मीर में ਅਠਾਰਾਂ ਔਰ ਪੱਚੀ ਸਤੰਬਰ ਨੂੰ ਪਹਿਲੀ ਅਕਤੂਬਰ ਨੂੰ ਵੋਟਾਂ ਪੈਣੀਆਂ। ਹਰਿਆਣੇ ਦੇ ਵਿੱਚ ਮੈਂ ਕਹਾ ਵੀ ਜਿਹੜੀਆਂ ਵੋਟਾਂ ਪੈਣੀਆਂ ਵੀਰ ਬਾ ਇੱਕ ਅਕਤੂਬਰ ਨੂੰ ਵੋਟਾਂ ਪੈਣੀਆਂ, ਨਤੀਜੇ ਚਾਰ ਅਕਤੂਬਰ ਨੂੰ ਆਣੇ, ਮਤਲਬ ਚਾਰ ਤਰੀਕ ਨੂੰ ਹਰਿਆਣੇ में ਨਵੀਂ ਸਰਕਾਰ ਬਣੇਗੀ। ਔਰ ਕਹਾ ਵੀ ਉਹ ਨਵੀਂ ਸਰਕਾਰ ਬਣੇਗੀ, ਇਸਕੇ ਵਿੱਚ में ਬਸਪਾ ਕੀ ਸਰਕਾਰ ਹਰਿਆਣੇ ਕੇ ਅੰਦਰ ਬਣੇਗੀ। ਹਰਿਆਣੇ ਕੇ ਬੰਦੇ ਕਹਾ ਬਈ यो कहा ਹਾਥੀ ਨੂੰ ਐਤਕੀ ਵੋਟ ਪਾਵੇਂਗੇ। ਚਲੋ ਦੇਖੋ ਵੀਰ ਐਤਕੀ ਹਾਥੀ ਨੂੰ ਵੋਟ ਪਵੇਗੀ, ਕਿਤਨੀ ਪਵੇਗੀ, ਇਹ ਵੀ ਇੱਕ ਬੜਾ ਸਵਾਲ ਬਣ ਗਿਆ। ਔਰ ਉਧਰ ਦਿੱਲੀ ਕੇ ਵਿੱਚ ਮੈਂ ਦੇਖ ਲਿਓ ਸੰਸਦ ਭਵਨ ਬਣਾਇਆ ਜਿਹੜਾ ਇਹਨਾਂ ਨੇ, ਇਹ ਮੋਦੀ ਕਹਿ ਰਿਹਾ ਹਾਈ ਟੈਕ ਮਾਨੇ ਬਣਾਇਆ, ਇਤਨਾ ਹਾਈ ਟੈਕ ਆ ਔਰ ਤਾਂ ਚਿੜੀ ਨਹੀਂ ਪੰਗ ਮਾਰ ਸਕਦੀ। ਔਰ ਉੱਥਾ ਦੇਖ ਲਿਓ ਸੰਸਦ ਭਵਨ ਕੀ ਕੰਧ ਟੱਪ ਕੇ ਇੱਕ ਬੰਦਾ ਸੰਸਦ ਭਵਨ ਦੇ ਵਿੱਚ ਵੜ ਗਿਆ। ਦੱਸ ਮੈਂ ਤਾਂ ਹੈਰਾਨ ਯੋ ਗੱਲਾਂ ਸੁਣ ਸੁਣ ਕਾ ਬਈ ਯੋ ਹੋ ਕਿਆ ਰਿਹਾ ਦੱਸ। ਸੁਰੱਖਿਆ ਸਿਸਟਮ ਸੰਨ ਲੱਗ ਗਈ ਵੀਰ ਇਸਕੇ ਵਿੱਚ ਵਾਂ। ਇਤਨੇ ਪੁਲਿਸ ਵਾਲੇ, ਇਤਨੇ ਫੌਜੀ ਖੜੇ ਕਰੇ ਵੀਰ ਉੱਥਾ, ਯੋ ਬੰਦਾ ਫੇਰ ਕੰਧ ਟੱਪ ਕੇ ਅੰਦਰ ਵੜ ਗਿਆ ਸੰਸਦ ਕੰਪਲੈਕਸ ਦੇ ਵਿੱਚ। ਯੋ ਯੋ ਕੋ ਸੂਤਰਾਂ ਜਦ ਜਾਣਕਾਰੀ ਮਿਲਿਆ, ਕੈਮਰੇ ਕੂਮਰੇ ਦੇਖਿਆ ਹੋਣਾ ਵੀ ਇਹ ਬੰਦਾ ਕਿਹੜਾ ਆ ਰਿਹਾ ਅੰਦਰ। ਵੀਡੀਓ ਵਾਇਰਲ ਹੋ ਗਈ ਵੀਰ, ਯੋ ਵੀਡੀਓ ਵਾਇਰਲ ਹੋ ਗਈ, ਬਸ ਰੌਲਾ ਪੈ ਗਿਆ। ਇਹ ਵਿਰੋਧੀਆਂ ਨੇ ਚੱਕ ਲੈਣਾ, ਯੋ ਇਹਨਾਂ ਨੇ ਚੱਕ ਲੈਣਾ ਸਿਰ ਵੀ ਯੋ ਮੋਦੀ ਤੋਂ ਕਹਿ ਰਿਹਾ ਕਹਾ ਬੱਲੇ ਬੱਲੇ ਕਰਾ ਦੇਂਗੇ ਜੀ, ਯੋ ਮਾਨਾ ਇਤਨਾ ਪੈਸਾ ਲਾਤਾ ਹੈ ਦਿੱਲੀ ਵਾਲਾ ਪੁਰਾਣਾ ਸੰਸਦ ਭਵਨ ਹੈ, ਇਸਕੇ ਵਿੱਚ ਮੈਂ ਦੱਸੋ ਵੀ ਯੋ ਯੋ ਕਿਆ ਖਾਮੀਆਂ ਦੀਆਂ ਫਲਾਣਾ ਇਤਨਾ ਪੈਸਾ ਵੀ ਲਾਤੇ। ਇਹ ਦੇਖ ਲਓ ਵੀ ਯੋ ਸੁਰੱਖਿਆ ਜਿਹੜੀ ਇਸਕੇ ਉੱਪਰੋਂ ਬੜੀ ਸੰਨ ਲੱਗ ਗਈ। ਛੋਕਰੇ ਨਿੱਕਰ ਪਾਈ ਵੀ ਤੇ ਟੀ ਸ਼ਰਟ ਪਾਈ ਵੀ। और इसका यो कह रहे मनीष, इसकी पहचान मनीष अलीगढ़ उत्तर प्रदेश का बंदा दसिया यो। और इसਨੂੰ ਜਦ ਪੁਲਿਸ ਵਾਲੇ ਚੱਕ ਅੰਦਰ ਦਿਆ, ਇਹ ਵੀ ਇਸਕੀ ਜਾਣਕਾਰੀ ਹੋਈ। ਪਤਾ ਨਹੀਂ ਵੀਰ ਕਿਹੜਾ ਪਰਚਾ ਪਵੇਗਾ ਇਸ ਉੱਪਰ। ਮਨ ਤਾਂ ਯੋ ਡਰ ਪੈ ਰਿਹਾ ਕਿਤੇ ਵੀਰ ਐਨ ਐਸ ਏ ਲਾ ਕੇ ਇਸ ਨੂੰ ਡਿਬਰੂਗੜ੍ਹ ਨਾ ਭੇਜ ਦੇ ਵੀਰ, ਯੋ ਵੀ ਹੋ ਸਕਾ ਵੀਰ। ਅੱਜ ਕੱਲ੍ਹ ਐਨ ਐਸ ਏ ਤੋਂ ਉਹੀ ਹੋ ਗਈ ਮਾੜੀ ਜੀ ਗੱਲ ਭਾਈ, ਐਨ ਐਸ ਏ ਲਾ ਦਾਂਗਲੇ ਚੱਕ ਅੰਦਰ ਦੇ। ਹਾਂ, ਇਬ ਯੋ ਕੱਲ ਵੀ ਛੋਕਰਾ ਬਹੁਤ ਉੱਥਾ ਕੰਧ ਟੱਪ ਕੇ ਉਧਰ ਜਾ ਰਿਹਾ ਥਾ, ਬਸ ਇਹਨਾਂ ਨੇ ਫੜਕਾ ਦਿਆ ਅੰਦਰ। ਇਹ ਵੀ ਉਹ ਚੱਕਰ ਮੇ ਚੱਕਰ ਮੱਕਰ ਕਹਿ ਸਕਾ ਵੀ ਪੈ ਗਿਆ। ਇਹ ਦੇਖੋ ਅੱਗਾ ਕਿਆ ਬਣੇਗਾ। ਔਰ ਉਧਰ ਭਾਰਤ ਗੈਲ ਅਗਸਤ ਦੋ ਹਜ਼ਾਰ ਉੱਨੀ ਤੇ ਬਾਅਦ ਕੋਈ ਗੱਲਬਾਤ ਨਹੀਂ ਕਰੀ ਵਪਾਰ ਕੀ। ਪਾਕਿਸਤਾਨ ਵਾਲੇ ਵਿਚਾਰੇ ਵਾਹ ਪੈਰਾਂ ਭਾਰ ਹੋਈ ਬੈਠੇ। ਪਾਕਿਸਤਾਨ ਕਹਿ ਰਿਹਾ ਕਹਾ ਵੀ ਅਗਸਤ ਦੋ ਹਜ਼ਾਰ ਉੱਨੀ ਤੇ ਬਾਅਦ ਜੰਮੂ ਕਸ਼ਮੀਰ ਮਾ ਜਿੱਥਾ ਵਿਸ਼ੇਸ਼ ਰਾਜ ਦਾ ਦਰਜਾ ਰੱਦ ਹੋਣ ਤੇ ਬਾਅਦ ਕਹਾ ਬਈ ਗਵਾਂਢੀ ਮੁਲਕ ਨੂੰ ਵਾਲਾ ਕੋਈ ਗੱਲਬਾਤ ਨਹੀਂ ਇਹਨਾਂ ਨੇ ਕਰੀ, ਕੋਈ ਰੁਪਈਆ ਚਵਾਨੀਆਂ ਕੰਮ ਨਹੀਂ ਕਰਿਆ। ਕਹਾ ਵਿਹਲੇ ਕਰਕੇ ਬਿਠਾਇਆ ਵੇ। ਕਹਾ ਵਿਦੇਸ਼ ਯੋ ਇਸਕਾ ਜਿਹੜਾ ਵਿਦੇਸ਼ ਦਫ਼ਤਰ ਵਿਦੇਸ਼ ਦਫ਼ਤਰ ਕੀ ਜਿਹੜੀ ਤਰਜਮਾਨੀ ਯੋ ਮੁਮਤਾਜ ਜਹਾਲਾ ਬਲੋਚ ਇਸਨੇ ਜੰਮੂ ਕਸ਼ਮੀਰ ਮਾ ਯੋ ਕਹਾ ਵੀ ਦੋ ਹਜ਼ਾਰ ਉੱਨੀ ਤੇ ਬਾਅਦ ਇੱਕ ਵੀ ਟਰੱਕ ਉਧਰ ਨਹੀਂ ਗਿਆ, ਇੱਕ ਵੀ ਟਰੱਕ ਇੱਧਰ ਨਹੀਂ ਆਇਆ, ਕੋਈ ਕਾਰੋਬਾਰ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਹੋਈ। ਦਸ ਪੰਜ ਅਗਸਤ ਦੋ ਹਜ਼ਾਰ ਉੱਨੀ ਦੀ ਧਾਰਾ ਤਿੰਨ ਸੌ ਸੱਤਰ ਰੱਦ ਕਰਗਾ ਜੰਮੂ ਕਸ਼ਮੀਰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਕੇ ਵਿੱਚ ਮਾਂ ਯੋ ਕਹਾ ਵੀ ਦੋ ਮੁਲਕਾਂ ਕੇ ਜਿਹੜੇ ਉਹ ਮਤਲਬ ਸੰਬੰਧ ਤੇ ਯੋ ਕਰਕਾ ਇਹਨਾਂ ਨੇ ਜ਼ੀਰੋ ਕਰਕਾ ਸੀਟ ਤੇ ਕੋਈ ਕਾਰੋਬਾਰ ਹੀ ਨਹੀਂ ਹੋਇਆ ਵੀਰ। ਬਾ ਵੀ ਕਿਆ ਕਰਾਂ, ਸਮਝ ਤੇ ਬਾਹਰ। ਆ ਵੀਰ ਪੰਜਾਬ ਕੇ ਵਿੱਚ ਮਾਂ ਜਦ ਪੰਜਾਬ ਕੇ ਲੋਕ ਹਿਮਾਚਲ ਮਾ ਜਾਵਾਂ, ਇਹਨਾਂ ਨੂੰ ਉੱਥਾ ਹਿਮਾਚਲੀ ਫੜ ਕਾ ਕੁੱਟਦੇ ਆ ਕਈ ਵਾਰ, ਇਸ ਤਰ੍ਹਾਂ ਖਬਰਾਂ ਸੁਣਾ। ਪਰ ਇਹ ਪੰਜਾਬ ਕੇ ਵਿੱਚ ਮਾ ਹਿਮਾਚਲ ਪ੍ਰਦੇਸ਼ का एक कांग्रेस का विधायक इसके ऊपर हमला हो गया ਵੀਰ, ਕਾਰ ਕੇ ਸ਼ੀਸ਼ੇ ਸ਼ੂਸ਼ੇ ਭੰਨਤੇ, ਬੁਰਾ ਹਾਲ ਬਾਂਕੇ ਦਿਹਾੜੇ ਵੀਰ। ਯੋ ਕਹਿ ਲੋ ਵੀਰ ਇਹ ਬਹੁਤ ਮਤਲਬ ਕੁਟਲੇਹਰ ਹਲਕੇ ਕੇ ਵਿਧਾਇਕ ਵਿਵੇਕ ਸ਼ਰਮਾ ਪੰਜਾਬ ਕੇ ਹੁਸ਼ਿਆਰਪੁਰ ਮਾ ਵੀਰਵਾਰ ਨੂੰ ਦੋ ਮੋਟਰਸਾਈਕਲ ਰਾਤ ਨੂੰ ਪੈ ਗਏ ਪਿੱਛੇ। ਉਹਨਾਂ ਨੂੰ ਕਿਆ ਪਤਾ ਜੀ ਉਹ ਕੌਣ ਬੰਦਾ, ਹਮਲਾ ਕਰਤਾ, ਸੀਸਾ ਭੰਨਤਾ ਸ਼ਰਮਾ ਜੀ ਗੱਡੀ ਦਾ। ਔਰ ਦੇਖ ਲਿਓ ਵੀ ਉੱਥਾ ਜਲੰਧਰ ਵਾਪਸ ਆ ਰਿਹਾ ਤਾ ਵੀਰ ਉੱਥੇ ਦੇ। ਔਰ ਪੁਲਿਸ ਨੂੰ ਜਦ ਟੈਲੀਫੋਨ ਕਰਿਆ, ਟੈਲੀਫੋਨ ਤਾਂ ਪੀਸੀਆਰ ਵਾਲੇ ਗਏ ਦੌੜੇ, ਤਾਂ ਜਾ ਕੇ ਲੱਭਿਆ ਲੁੱਭਿਆ ਅਣਪਛਾਤੇ ਹਮਲਾਵਰ, ਪਰਚਾ ਦਰਜ ਕਰਤੇ। ਕਰੇ ਕੋਈ ਨਹੀਂ ਵਿਧਾਇਕ ਜੀ, ਥਮ ਚਿੰਤਾ ਨਾ ਕਰੋ। ਪਿਛਲਾ ਸੀਸਾ ਭੰਨਤਾ ਵੀਰ ਗੱਡੀ ਦਾ, ਹਰ ਬਾਪ ਆਪਣੇ ਜੱਦੀ ਪਿੰਡ ਆ ਰਿਹਾ ਤਾ ਵਾਪਸ। ਔਰ ਇਹ ਕਹਿ ਲਓ ਵੀ ਕੇਸ ਦਰਜ ਕਰਕੇ ਇਸਕੇ ਉੱਪਰ ਇਹ ਪੂਰੀ ਜਾਣਕਾਰੀ ਕੱਢ ਕੇ ਦੱਸੇ ਪੁਲਿਸ ਵਾਲੇ ਵੀ ਕਿਆ ਚੱਕਰ ਦਾ, ਕੌਣ ਬੰਦੇ ਤੇ ਕੌਣ ਨਹੀਂ। ਤੇ ਇਹ ਵੀ ਇੱਕ ਬੜਾ ਸਵਾਲ ਬਣ ਗਿਆ ਵੀ ਵਾਕਈ ਸੁਰੱਖਿਆ ਤਾਂ ਹੀ ਤਾਂ ਦੇਖ ਲਿਆ ਭਗਵੰਤ ਮਾਨ ਵੀਰ ਇਹ ਬੁਲਟ ਪ੍ਰੂਫ ਸ਼ੀਸ਼ਿਆਂ ਵਾਲੀ ਉੱਥਾ ਖੜ ਕੇ ਝੰਡਾ ਚੜਾਇਆ, ਉਸ ਨੂੰ ਪਤਾ ਵੀਰ ਚੱਕਰ ਪੈ ਸਕਾ ਇਸੀ ਕਰਕੇ। ਔਰ ਉਧਰ ਭਗਵੰਤ ਮਾਨ ਨੇ ਮਨੀਸ਼ ਸਿਸੋਦੀਆ ਗੱਲ ਗੱਲਬਾਤ ਕਰੀ ਜਾ ਕੇ, ਉਹ ਜੇਲ੍ਹ ਮੈਂ ਤੇ ਛੂਟ ਕਾ ਆਇਆ ਜਿਹੜਾ ਹੈ ਤਾਂ ਸਿਹਤ ਯੋ ਸਿਹਤ ਮੰਤਰੀ ਨਹੀਂ ਵੀਰ, ਯੋ ਹੈ ਸਿੱਖਿਆ ਮੰਤਰੀ। ਔਰ ਦਾਰੂ ਕੇ ਘਟਾਲੇ ਅੰਦਰ ਮੈਨੂੰ ਤਾਂ ਸਮਝ ਮਾ ਨਹੀਂ ਆਈ ਵੀਰ, ਵੰਡਣਾ ਕਿਤਾਬਾਂ ਕੰਮ ਤਾਂ ਇਸਕਾ ਯੋ ਵੰਡ ਦਾਰੂ ਰਿਹਾ। ਦੱਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਜਾ ਕੇ ਆਇਆ ਵੀਰ, ਸਿਸੋਦੀਆ ਜੇਲ੍ਹ ਮਾ ਤੇ ਰਿਹਾ ਹੋ ਕੇ ਆਇਆ, ਉਸਕੇ ਗੱਲਬਾਤ ਕਰੀ, ਕਹੇ ਪਾਰਟੀ ਥਾਰੇ ਗੈਲ ਖੜੀ, ਥਮ ਫਿਕਰ ਨਾ ਕਰੋ, ਚਿੰਤਾ ਕਰਨੇ ਵਾਲੀ ਕੋਈ ਗੱਲ ਹੈ ਨਹੀਂ। ਕਾ ਕਈ ਮੁੱਦਿਆਂ 'ਤੇ ਗੱਲਬਾਤ ਕਰੀ ਵੀ ਕਿਆ ਕਰਨਾ ਅੱਗਾ ਕਿਆ ਨਹੀਂ। ਹਰਿਆਣੇ ਕੀ ਵੋਟਾਂ ਆ ਗਿਆ ਨਾ ਫਿਰ, ਹਰਿਆਣੇ ਕੇ ਵਿੱਚ ਮਾ ਸੰਜੇ ਸਿੰਘ ਵੀ ਫਿਰ ਰਿਹਾ ਗੇੜੇ ਖਾਂਦਾ, ਮਨੀਸ਼ ਸਿਸੋਦੀਆ ਵੀ ਇਹ ਉੱਥਾ ਦਿੱਲੀ ਜਾ ਕੇ ਆਇਆ। ਭਗਵੰਤ ਮਾਨ ਕਹਿ ਰਿਹਾ ਵੀ ਮੈਂ ਜਾ ਕੇ ਮਿਲ ਕੇ ਆਵਾਂ, ਤਾਂ ਪੁੱਛਿਆ ਹੋਣਾ ਅੰਦਰ ਅੰਦਰ ਕਿਸ ਤਰ੍ਹਾਂ ਚੱਲ ਰਿਹਾ ਸਿਸਟਮ, ਕਿ ਇਸਕਾ ਕਿਆ ਬਣ ਰਿਹਾ ਕਿਆ ਨਹੀਂ ਬਣ ਰਿਹਾ। ਇਹ ਤਾਂ ਭਗਵੰਤ ਮਾਨ ਤਾਂ ਕਹ ਰਹਾ ਕੇਜਰੀਵਾਲ ਵੀ ਕਾ ਛੇਤੀ ਛੂਟ ਜਾਏਗਾ, ਚਿੰਤਾ ਨਾ ਕਰੋ। हाँ ये ਕੇਜਰੀਵਾਲ ਵੀ ਚੱਲ ਰਹੀ ਗੱਲ ਮਾਰੀ ਕਾ ਹੈ, ਹਾਂ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਏਗੀ। ਬੇਚਾਰਾ ਕੇਜਰੀਵਾਲ ਗਰਮੀ ਗਰਮੀ ਦੇ ਇਸ ਤਰ੍ਹਾਂ ਦੈੜਿਆ ਨਾ ਅੰਦਰਲੇ ਪਾਸੇ ਵੀ, ਗਰਮੀਆਂ ਮੱਛਰ ਵੱਢ ਰਹੇ, ਬੁਰਾ ਹਾਲ ਬਾਂਕੇ ਦਿਹਾੜੇ, ਗਰਮੀ ਬਹੁਤ ਹੋ ਗਈ ਵੀ ਤੁਹਾਨੂੰ ਪਤਾ ਦਿੱਲੀ ਵਿੱਚ ਤਾਂ ਵੈਸੇ ਹੀ ਗਰਮੀ ਬਹੁਤ ਪਵਾ, ਸਰਦੀਆਂ ਵਿੱਚ ਗਰਮੀ ਪਈ ਆ ਉੱਥੇ ਜੇਲ੍ਹ में बेचारे ਮੱਛਰਾਂ ਥੋੜੀ ਪਤਾ ਵੀ ਉਹ ਆਮ ਆਦਮੀ ਪਾਰਟੀ ਦਾ ਕਨਵੀਨਰ ਤਾਂ ਲੜਾਂ, ਚਾਹੇ ਯੋ ਝਾੜੂ ਵਾਲੇ, ਚਾਹੇ ਫੁੱਲ ਵਾਲੇ, ਚਾਹੇ ਇਹ ਕਿਆ ਹੋਰ ਕਿਸੇ ਪਾਰਟੀ ਕੇ। ਔਰ ਉਧਰ ਵੀਰ ਪੰਜਾਬ ਸਰਕਾਰ ਨੇ ਕਹਾ ਵੀਰ ਚਾਰ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲਤੇ ਵੀਰ, ਵਿਹਲੇ ਕਾ ਘਰਾਂ ਭੇਜਤੇ ਵੀਰ, ਇਹਨਾਂ ਨੂੰ ਹੋਰ ਹੋਰ ਪਾਸੇ ਲਾ ਦਿਆ ਕਾ ਵੀ ਉਹ ਬੰਦੇ। ਔਰ ਪੰਜਾਬ ਸਰਕਾਰ ਨੇ ਮਾਨਸੇ ਸਮੇਤ ਚਾਰ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਬਦਲਤੇ। ਮਾਨਸੇ ਦੇ ਇਲਾਵਾ ਮੋਗਾ, ਗੁਰਦਾਸਪੁਰ, ਸ੍ਰੀ ਮੁਕਤਸਰ ਸਾਹਿਬ ਇਹ ਉੱਥੇ ਕੇ ਡੀਸੀ ਵੀ ਬਦਲਤੇ ਵੀਰ। ਇਹ ਸੂਚੀ ਜਾਰੀ ਕਰਤੀ, ਨੌ ਕੱਢਤੇ ਬਾਹਰ ਵੀ ਉਹ ਬੰਦੇ ਆਪਣਾ ਚੱਕ ਕੇ ਬੋਰੀ ਬਿਸਤਰਾ ਵੀਰ, ਜਿੱਥਾ ਥਾਰੀ ਬਦਲੀ ਹੋਈ ਉੱਥਾ ਪਹੁੰਚ ਜਾਓ, ਨਹੀਂ ਵੀਰ ਬਾਅਦ में ਔਖਾ ਹੋ ਜਾਏਗਾ। ਚਲੋ ਖੈਰ ਦੇਖੋ। ਔਰ ਉਧਰ ਕਲਕੱਤੇ ਦੀ ਘਟਨਾ ਕੇ ਖਿਲਾਫ ਪੰਜਾਬ ਕੇ ਵਿੱਚ ਡਾਕਟਰਾਂ ਨੇ ਹੜਤਾਲ ਕਰਤੀ ਵੀਰ, ਬਹੁਤ ਹੜਤਾਲ ਕਰੀ ਵੀ। ਕਲਕੱਤੇ ਕੇ, ਕੇ ਵਿੱਚ ਦੇਖ ਲਿਓ ਵੀਰ, ਯੋ ਸਿਵਲ ਹਸਪਤਾਲ ਜਿਹੜਾ ਉੱਥਾ ਐਸੋਸੀਏਸ਼ਨ, ਯੋ ਕਹਿ ਲਓ ਮੈਡੀਕਲ ਸਰਵਿਸ ਐਸੋਸੀਏਸ਼ਨ ਪਵਾ ਇੱਕ, ਇਹਨਾਂ ਨੇ ਵੀਰ ਕਹਾ ਵੀ ਹੜਤਾਲ ਕਰਤੀ। ਉੱਥਾ ਕਹਾ ਵੀ ਉਹ ਜਿਹੜੇ ਆਮ ਆਦਮੀ ਕਲੀਨਿਕਾਂ ਕੇ ਵਿੱਚ ਮੈਂ ਲਗਭਗ ਪੰਜ ਸੌ ਪੰਜਾਹ ਪੇਂਡੂ ਮੈਡੀਸਨ ਡਿਸਪੈਂਸਰੀਆਂ, ਇਹ ਸਾਰੇ ਸਬਜ਼ ਭਰਿਆਂ ਦੇ ਪੇਂਡੂ ਡਿਸਪੈਂਸਰੀਆਂ, ਆਮ ਆਦਮੀ ਪਾਰਟੀ ਕਲੀਨਿਕ, ਉਹ ਤਾਂ ਮਿਲਾ ਗਿਆ ਵੀਰ, ਬੁਖਾਰ ਦੀਆਂ ਗੋਲੀਆਂ ਦੇਈ ਜਾਂ ਵਾ। ਦੱਸ ਉੱਠਾ ਕਿਹੜਾ ਆਪਰੇਸ਼ਨ ਕਰ ਰਹੇ? ਬਸ ਇਹ ਡਾਕਟਰ ਕੰਮ ਉਹ ਨਹੀਂ ਹੈ। ਬਸ ਅੱਗੇ ਤੇ ਯੋ ਚੱਕਰ ਪੈ ਗਿਆ ਵੀਰ। ਦੇਖੋ ਲੋਕ ਵਿਚਾਰੇ ਕਿੱਧਰ ਜਾਵੇਂ, ਕਿੱਧਰ ਨਹੀਂ, ਪ੍ਰਾਈਵੇਟ ਹਸਪਤਾਲ ਕਰਕੇ ਵਿਚਾਰੇ ਬਚੇ ਰਹਿਣ ਲੋਕ, ਯੋ ਕਹਿ ਸਕਾਂ ਆਪਾਂ। ਬਾਕੀ ਹੜਤਾਲ ਤੋਂ ਬਹਾਨਾ ਕਰਨੀ ਕਰਨੀ। ਚਲੋ ਖੈਰ, ਲਾਡਾ ਡਿਸਕਸ਼ਨ ਕੇ ਵਿੱਚ ਮੈਂ ਯੋ ਇਬ ਤੱਕ ਕੀਆਂ ਬੜੀਆਂ ਖਬਰਾਂ, ਕੱਲ੍ਹ ਉਸੀ ਟਾਈਮ ਹੋਰ ਖਬਰਾਂ ਸਾਰੀਆਂ ਸਾਂਝੀਆਂ ਕਰਾਂਗਾ। ਇਹ ਵੀਡੀਓ ਆਇਆ ਕਰੇਗੀ ਰੋਜ਼ ਥਾਰੇ ਪਾ। ਇਹ ਲਾਡੇ ਪੁਆਧੀ ਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।